ਸਤਿ ਸ੍ਰੀ ਅਕਾਲ। ਅੱਜ ਅਸੀਂ ਪੰਜਾਬ ਦੇ ਇਤਿਹਾਸ ਦੇ ਉਸ ਸੁਨਹਿਰੀ ਪੰਨੇ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ Sher-e-Punjab ਮਹਾਰਾਜਾ ਰਣਜੀਤ ਸਿੰਘ ਨੇ ਲਿਖਿਆ ਸੀ। ਚਲੋ ਅੱਜ ਸਮਝਦੇ ਹਾਂ ਉਸ ਮਹਾਨ ਸਾਮਰਾਜ ਦੀ ਕਹਾਣੀ ਨੂੰ ਜਿਸ ਦੀ ਦਹਾੜ ਪੂਰੇ ਹਿੰਦੁਸਤਾਨ ਵਿੱਚ ਗੂੰਜਦੀ ਸੀ। ਸ਼ੁਰੂਆਤ ਕਰਦੇ ਹਾਂ ਇੱਕ ਬਹੁਤ ਹੀ ਮਸ਼ਹੂਰ ਕਿੱਸੇ ਤੋਂ। ਕਹਿੰਦੇ ਨੇ ਕਿਸੇ ਨੇ ਮਹਾਰਾਜਾ ਦੇ ਵਜ਼ੀਰ ਨੂੰ ਪੁੱਛ ਲਿਆ ਕਿ ਮਹਾਰਾਜਾ ਦੀ ਇੱਕ ਅੱਖ ਕਿਉਂ ਨਹੀਂ ਹੈ, ਤਾਂ ਵਜ਼ੀਰ ਦਾ ਜਵਾਬ ਸੁਣੋ, ਮਹਾਰਾਜਾ ਤਾਂ ਸੂਰਜ ਨੇ ਤੇ ਸੂਰਜ ਦੀ ਇੱਕ ਹੀ ਅੱਖ ਹੁੰਦੀ ਹੈ। ਵਾਹ! ਇਹ ਸਿਰਫ ਇੱਕ ਜਵਾਬ ਨਹੀਂ ਸੀ, ਇਹ ਉਸ ਸ਼ਖਸੀਅਤ ਦਾ ਅਕਸ ਸੀ ਜਿਸ ਦਾ ਤੇਜ ਇੰਨਾ ਸੀ ਕਿ ਕੋਈ ਸਰੀਰਕ ਕਮੀ ਉਸ ਨੂੰ ਢੱਕ ਨਹੀਂ ਸਕਦੀ ਸੀ। ਤਾਂ ਫਿਰ ਇਹ ਸਫ਼ਰ ਸ਼ੁਰੂ ਕਿੱਦਾਂ ਹੋਇਆ? ਇੱਕ ਬੱਚਾ ਜਿਸ ਨੇ ਅੱਗੇ ਜਾ ਕੇ ਪੂਰੇ ਪੰਜਾਬ ਦਾ ਨਕਸ਼ਾ ਬਦਲ ਦੇਣਾ ਸੀ। ਆਓ ਉਹਨਾਂ ਦੇ ਸ਼ੁਰੂਆਤੀ ਦਿਨਾਂ ਤੇ ਇੱਕ ਨਜ਼ਰ ਮਾਰੀਏ, ਜਿੱਥੇ ਹਰ ਮੁਸ਼ਕਿਲ ਨੇ ਉਹਨਾਂ ਨੂੰ ਹੋਰ ਮਜ਼ਬੂਤ ਬਣਾਇਆ। ਜ਼ਰਾ ਸੋਚੋ, ਮਸਾਂ ਬਾਰਾਂ ਸਾਲ ਦੀ ਉਮਰ 'ਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ ਤੇ ਪੂਰੀ ਸੁਕਰਚਕੀਆ ਮਿਸਲ ਦੀ ਜ਼ਿੰਮੇਵਾਰੀ ਮੋਢਿਆਂ ਤੇ ਆ ਗਈ। ਛੋਟੀ ਉਮਰੇ ਚੇਚਕ ਨੇ ਇੱਕ ਅੱਖ ਦੀ ਰੋਸ਼ਨੀ ਤਾਂ ਖੋਹ ਲਈ, ਪਰ ਸ਼ਾਇਦ ਦੂਜੀ ਅੱਖ ਨੂੰ ਅਜਿਹੀ ਦੂਰਅੰਦੇਸ਼ੀ ਬਖਸ਼ੀ ਕਿ ਉਹ ਆਉਣ ਵਾਲੇ ਕੱਲ੍ਹ ਨੂੰ ਸਾਫ਼ ਦੇਖ ਸਕਦੇ ਸਨ। ਇਹੀ ਉਹ ਘਟਨਾਵਾਂ ਸਨ ਜਿਨ੍ਹਾਂ ਨੇ ਇੱਕ ਬੱਚੇ ਦੇ ਅੰਦਰ ਛੁਪੇ ਹੋਏ ਸ਼ੇਰ ਨੂੰ ਜਗਾਇਆ। ਉਸ ਵੇਲੇ ਪੰਜਾਬ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਸੀ। ਸਾਰਾ ਇਲਾਕਾ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਪਰ Ranjit ਸਿੰਘ ਦਾ ਸੁਪਨਾ ਵੱਡਾ ਸੀ। ਉਹ ਸਿਰਫ ਆਪਣੀ ਮਿਸਲ ਦੇ ਸਰਦਾਰ ਨਹੀਂ, ਬਲਕਿ ਸਾਰੇ ਪੰਜਾਬ ਨੂੰ ਇੱਕ ਝੰਡੇ ਥੱਲੇ ਇਕੱਠਾ ਕਰਕੇ ਇੱਕ ਤਾਕਤਵਰ ਖਾਲਸਾ ਰਾਜ ਬਣਾਉਣਾ ਚਾਹੁੰਦੇ ਸਨ। ਇੱਕ ਪੰਜਾਬ ਪਰ ਬਾਰਾਂ ਟੁਕੜਿਆਂ 'ਚ ਵੰਡਿਆ ਹੋਇਆ, ਜਿੱਥੇ ਸਾਰੀਆਂ ਮਿਸਲਾਂ ਆਪਸ ਵਿੱਚ ਹੀ ਲੜਦੀਆਂ ਰਹਿੰਦੀਆਂ ਸਨ। ਇਸੇ ਆਪਸੀ ਫੁੱਟ ਨੇ ਪੰਜਾਬ ਨੂੰ ਬਹੁਤ ਕਮਜ਼ੋਰ ਕਰ ਦਿੱਤਾ ਸੀ। ਇਸ ਖਿੰਡੀ ਹੋਈ ਤਾਕਤ ਨੂੰ ਇੱਕ ਮੁੱਠੀ 'ਚ ਬੰਨ੍ਹਣਾ, ਇਹੀ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਕੰਮ ਸੀ। ਤੇ ਫਿਰ ਸ਼ੁਰੂ ਹੋਇਆ ਜਿੱਤਾਂ ਦਾ ਉਹ ਸਿਲਸਿਲਾ ਜਿਸ ਨੂੰ ਕੋਈ ਰੋਕ ਨਾ ਸਕਿਆ। ਸਿਰਫ ਅਠਾਰਾਂ ਸਾਲ ਦੀ ਉਮਰ ਵਿੱਚ ਲਾਹੌਰ ਤੇ ਕਬਜ਼ਾ ਕਰਨਾ ਕੋਈ ਛੋਟੀ ਗੱਲ ਨਹੀਂ ਸੀ, ਪਰ ਇਹ ਤਾਂ ਬਸ ਸ਼ੁਰੂਆਤ ਸੀ। ਇਸ ਤੋਂ ਬਾਅਦ ਅੰਮ੍ਰਿਤਸਰ, ਮੁਲਤਾਨ, ਕਸ਼ਮੀਰ ਤੇ ਪਿਸ਼ਾਵਰ ਤੱਕ ਇੱਕ ਇੱਕ ਕਰਕੇ ਸਾਰਾ ਇਲਾਕਾ ਸਰਕਾਰੇ ਖਾਲਸਾ ਦਾ ਹਿੱਸਾ ਬਣ ਗਿਆ। ਕਿਸੇ ਵੀ ਸਾਮਰਾਜ ਦੀ ਅਸਲੀ ਤਾਕਤ ਹੁੰਦੀ ਹੈ ਉਸ ਦੀ ਫੌਜ। ਤੇ ਮਹਾਰਾਜਾ ਨੇ ਇੱਕ ਅਜਿਹੀ ਫੌਜ ਤਿਆਰ ਕੀਤੀ ਜਿਸ ਦਾ ਨਾਂ ਸੁਣ ਕੇ ਹੀ ਦੁਸ਼ਮਣ ਕੰਬ ਜਾਂਦੇ ਸਨ। ਚਲੋ ਗੱਲ ਕਰਦੇ ਹਾਂ ਫੌਜੇ ਖਾਸ ਦੀ, ਜਿਸ ਨੇ ਖਾਲਸਾ ਰਾਜ ਨੂੰ ਇੰਨਾ ਮਜ਼ਬੂਤ ਬਣਾਇਆ। ਇੱਥੇ ਪਤਾ ਲੱਗਦੀ ਹੈ ਮਹਾਰਾਜਾ ਦੀ ਦੂਰ ਦੀ ਸੋਚ। ਉਹਨਾਂ ਨੇ ਵੇਖ ਲਿਆ ਸੀ ਕਿ ਹੁਣ ਜੰਗਾਂ ਸਿਰਫ ਘੋੜਿਆਂ ਤੇ ਬੈਠ ਕੇ ਨਹੀਂ ਜਿੱਤੀਆਂ ਜਾਣੀਆਂ। ਸਮਾਂ ਬਦਲ ਰਿਹਾ ਸੀ, ਇਸ ਲਈ ਉਹਨਾਂ ਨੇ ਯੂਰਪ ਦੀ ਤਰਜ਼ ਤੇ ਇੱਕ ਪੂਰੀ ਤਰ੍ਹਾਂ ਟ੍ਰੇਨਡ ਪੈਦਲ ਫੌਜ ਤੇ ਇੱਕ ਬਹੁਤ ਹੀ ਤਾਕਤਵਰ ਤੋਪਖਾਨਾ ਤਿਆਰ ਕੀਤਾ।
ਇਹ ਲਿਸਟ ਵੇਖੋ ਜ਼ਰਾ, ਇਹ ਸਿਰਫ ਇੱਕ ਫੌਜ ਨਹੀਂ ਸੀ, ਇਹ ਤਾਂ ਇੱਕ ਗਲੋਬਲ ਸੁਪਰ ਟੀਮ ਸੀ। ਮਹਾਰਾਜਾ ਨੇ ਇਹ ਨਹੀਂ ਵੇਖਿਆ ਕਿ ਕੌਣ ਕਿਹੜੇ ਦੇਸ਼ ਜਾਂ ਧਰਮ ਦਾ ਹੈ, ਉਹਨਾਂ ਨੇ ਸਿਰਫ ਕਾਬਲੀਅਤ ਵੇਖੀ। ਫਰਾਂਸ, ਇਟਲੀ ਤੇ ਇੱਥੋਂ ਤੱਕ ਕਿ ਅਮਰੀਕਾ ਤੋਂ ਵੀ ਜਰਨੈਲਾਂ ਨੂੰ ਬੁਲਾਇਆ ਗਿਆ ਤਾਂ ਕਿ ਦੁਨੀਆ ਦੀ ਸਭ ਤੋਂ ਵਧੀਆ ਫੌਜ ਬਣਾਈ ਜਾ ਸਕੇ। ਹੁਣ ਅੰਦਾਜ਼ਾ ਲਗਾਓ ਕਿ ਇਹ ਫੌਜ ਕਿੰਨੀ ਤਾਕਤਵਰ ਹੋਵੇਗੀ ਕਿ ਉਸ ਵੇਲੇ ਦੀ ਸਭ ਤੋਂ ਵੱਡੀ ਤਾਕਤ ਬ੍ਰਿਟਿਸ਼ ਸਾਮਰਾਜ, ਉਹ ਵੀ ਡਰ ਗਿਆ ਸੀ। ਉਹਨਾਂ ਨੂੰ ਡਰ ਸੀ ਕਿ ਜੇ ਹੋਰ ਫਰਾਂਸੀਸੀ ਮਾਹਿਰ ਰਣਜੀਤ ਸਿੰਘ ਕੋਲ ਪਹੁੰਚ ਗਏ ਤਾਂ ਉਹਨਾਂ ਨੂੰ ਰੋਕਣਾ ਨਾਮੁਮਕਿਨ ਹੋ ਜਾਵੇਗਾ। ਫੌਜ ਦੀ ਗੱਲ ਹੋ ਗਈ, ਹੁਣ ਗੱਲ ਕਰਦੇ ਹਾਂ ਸਾਮਰਾਜ ਦੀ ਸ਼ਾਨ ਦੀ, ਉਸ ਚੀਜ਼ ਦੀ ਜਿਸ ਦਾ ਨਾਂ ਸੁਣਦਿਆਂ ਹੀ ਅੱਖਾਂ ਵਿੱਚ ਇੱਕ ਵੱਖਰੀ ਚਮਕ ਆ ਜਾਂਦੀ ਹੈ। ਜੀ ਹਾਂ, ਕੋਹੀਨੂਰ ਹੀਰਾ। ਇਸ ਹੀਰੇ ਦਾ ਸਫ਼ਰ ਵੀ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ। ਮੁਗਲਾਂ ਦੇ ਮਸ਼ਹੂਰ ਮੋਰ ਸਿੰਘਾਸਨ ਤੋਂ ਚੱਲ ਕੇ ਇਹ ਈਰਾਨ ਦੇ ਨਾਦਰ ਸ਼ਾਹ ਦੇ ਹੱਥ ਲੱਗਾ, ਫਿਰ ਅਫਗਾਨਿਸਤਾਨ ਪਹੁੰਚਿਆ ਤੇ ਆਖਿਰਕਾਰ ਅਠਾਰਾਂ ਸੌ ਤੇਰਾਂ ਵਿੱਚ ਇਹ ਪੰਜਾਬ ਦੇ ਸ਼ੇਰ ਦੇ ਤਾਜ ਦੀ ਸ਼ਾਨ ਬਣਿਆ। ਜਦੋਂ ਇਹ ਹੀਰਾ ਮਹਾਰਾਜਾ ਦੇ ਖਜ਼ਾਨੇ ਵਿੱਚ ਆਇਆ ਤਾਂ ਕਹਿੰਦੇ ਨੇ ਕਿ ਇਸ ਦਾ ਵਜ਼ਨ ਪੂਰੇ ਇੱਕ ਸੌ ਛਿਆਸੀ ਕੈਰਟ ਸੀ, ਬਿਲਕੁਲ ਬੇਦਾਗ ਤੇ ਬੇਮਿਸਾਲ। ਪਰ ਅੱਜ ਅੱਜ ਇਸ ਦਾ ਵਜ਼ਨ ਸਿਰਫ ਇੱਕ ਸੌ ਪੰਜ ਪੁਆਇੰਟ ਛੇ ਕੈਰਟ ਰਹਿ ਗਿਆ ਹੈ। ਜਦੋਂ ਇਹ ਅੰਗਰੇਜ਼ਾਂ ਦੇ ਹੱਥ ਲੱਗਾ ਤਾਂ ਉਹਨਾਂ ਨੇ ਇਸ ਨੂੰ ਆਪਣੀ ਮਰਜ਼ੀ ਨਾਲ ਦੁਬਾਰਾ ਕੱਟਿਆ, ਤਰਾਸ਼ਿਆ ਤੇ ਇਸ ਦੀ ਅਸਲ ਖੂਬਸੂਰਤੀ ਦਾ ਇੱਕ ਵੱਡਾ ਹਿੱਸਾ ਹਮੇਸ਼ਾ ਲਈ ਖਤਮ ਹੋ ਗਿਆ। ਇਸ ਦੀ ਕੀਮਤ ਦਾ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ ਸੀ। ਵਫਾ ਬੇਗਮ ਦੀ ਇਹ ਗੱਲ ਸਭ ਕੁਝ ਬਿਆਨ ਕਰਦੀ ਹੈ। ਮਤਲਬ ਕਿ ਦੁਨੀਆ ਭਰ ਦਾ ਸੋਨਾ ਚਾਂਦੀ ਇੱਕ ਪਾਸੇ ਤੇ ਕੋਹੀਨੂਰ ਇਕੱਲਾ ਇੱਕ ਪਾਸੇ। ਇਹ ਸਿਰਫ ਇੱਕ ਹੀਰਾ ਨਹੀਂ ਸੀ, ਇਹ ਤਾਕਤ ਦਾ ਸਭ ਤੋਂ ਵੱਡਾ ਨਿਸ਼ਾਨ ਸੀ। ਪਰ ਇੱਕ ਮਹਾਨ ਬਾਦਸ਼ਾਹ ਸਿਰਫ ਤਲਵਾਰ ਜਾਂ ਖਜ਼ਾਨੇ ਨਾਲ ਨਹੀਂ ਬਣਦਾ। ਉਸ ਦੇ ਰਾਜ ਦੀ ਅਸਲ ਪਹਿਚਾਨ ਹੁੰਦੀ ਹੈ ਉਸ ਦੇ ਇਨਸਾਫ ਤੇ ਉਸ ਦੇ ਲੋਕਾਂ ਨਾਲ ਪਿਆਰ ਤੋਂ। ਚਲੋ ਹੁਣ ਮਹਾਰਾਜਾ ਦੇ ਰਾਜ ਦੇ ਉਸ ਪਹਿਲੂ ਨੂੰ ਵੇਖਦੇ ਹਾਂ ਜਿਸ ਨੇ ਉਹਨਾਂ ਨੂੰ ਸੱਚਮੁੱਚ ਮਹਾਨ ਬਣਾਇਆ। ਇਹ ਸੀ ਉਹਨਾਂ ਦੇ ਰਾਜ ਦੀ ਅਸਲ ਖੂਬਸੂਰਤੀ। ਦਰਬਾਰ 'ਚ ਮੁਸਲਮਾਨ ਵਜ਼ੀਰ ਤੇ ਹਿੰਦੂ ਜਰਨੈਲ, ਸਭ ਨੂੰ ਬਰਾਬਰ ਦਾ ਸਨਮਾਨ। ਜਿਸ ਮਹਾਰਾਜਾ ਨੇ ਹਰਮੰਦਰ ਸਾਹਿਬ ਤੇ ਸੋਨਾ ਚੜਾਇਆ, ਉਸੇ ਨੇ ਹੀ ਕਾਸ਼ੀ ਵਿਸ਼ਵਨਾਥ ਮੰਦਿਰ ਤੇ ਹੋਰ ਮਸਜਿਦਾਂ ਲਈ ਵੀ ਦਿਲ ਖੋਲ ਕੇ ਦਾਨ ਦਿੱਤਾ। ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਚਾਲੀ ਸਾਲਾਂ ਦੇ ਲੰਬੇ ਰਾਜ ਵਿੱਚ ਇੱਕ ਵੀ ਇਨਸਾਨ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਸੋਚ ਕੇ ਵੇਖੋ, ਕਿੰਨਾ ਵੱਡਾ ਜਿਗਰਾ ਤੇ ਇਨਸਾਫ ਹੋਵੇਗਾ। ਤਾਂ ਫਿਰ ਪਿੱਛੇ ਕੀ ਰਹਿ ਗਿਆ? ਇੱਕ ਅਜਿਹੀ ਵਿਰਾਸਤ, ਇੱਕ ਅਜਿਹੀ ਕਹਾਣੀ ਜੋ ਵਕਤ ਦੇ ਨਾਲ ਪੁਰਾਣੀ ਨਹੀਂ ਹੁੰਦੀ, ਸਗੋਂ ਹੋਰ ਵੀ ਚਮਕਦੀ ਹੈ। ਮਹਾਰਾਜਾ ਰਣਜੀਤ ਸਿੰਘ ਸਾਡੇ ਲਈ ਅੱਜ ਕੀ ਮਾਇਨੇ ਰੱਖਦੇ ਹਨ? ਬਸ ਇੰਨਾ ਸਮਝ ਲਓ, ਜਦੋਂ ਤੱਕ Sher-e-Punjab ਜ਼ਿੰਦਾ ਸੀ, ਪੂਰੇ ਹਿੰਦੁਸਤਾਨ ਤੇ ਕਾਬਜ਼ ਹੋਣ ਵਾਲੇ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਪਈ ਕਿ ਉਹ ਸਤਲੁਜ ਦਰਿਆ ਪਾਰ ਕਰਕੇ ਪੰਜਾਬ ਵੱਲ ਅੱਖ ਚੁੱਕ ਕੇ ਵੀ ਵੇਖ ਲੈਣ। ਉਹ ਸਿਰਫ ਇੱਕ ਰਾਜਾ ਨਹੀਂ, ਪੂਰੇ ਉਪ ਮਹਾਦੀਪ ਲਈ ਇੱਕ ਢਾਲ ਸਨ। ਪਰ ਹਰ ਸੂਰਜ ਨੇ ਆਖਰ ਢਲਣਾ ਹੀ ਹੁੰਦਾ ਹੈ। ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਦੇ ਇਸ ਦੁਨੀਆ ਤੋਂ ਚਲੇ ਜਾਣ ਨਾਲ ਸਿਰਫ ਇੱਕ ਸ਼ਖਸ ਦਾ ਅੰਤ ਨਹੀਂ ਹੋਇਆ, ਬਲਕਿ ਇੱਕ ਪੂਰੇ ਯੁੱਗ ਦਾ ਅੰਤ ਹੋ ਗਿਆ।
ਉਹਨਾਂ ਤੋਂ ਬਾਅਦ ਉਹ ਵਿਸ਼ਾਲ ਸਾਮਰਾਜ ਤਾਸ਼ ਦੇ ਪੱਤਿਆਂ ਵਾਂਗ ਬਿਖਰ ਗਿਆ।
ਤੇ ਅਸੀਂ ਅੱਜ ਆਪਣੀ ਗੱਲ ਇਸੇ ਸਵਾਲ ਨਾਲ ਖਤਮ ਕਰਾਂਗੇ। ਜ਼ਰਾ ਸੋਚਿਓ, ਜੇ ਮਹਾਰਾਜਾ ਰਣਜੀਤ ਸਿੰਘ ਦਾ ਉਹ ਸਾਮਰਾਜ ਕਾਇਮ ਰਹਿੰਦਾ, ਤਾਂ ਅੱਜ ਸਾਡਾ ਇਤਿਹਾਸ, ਸਾਡਾ ਭੂਗੋਲ ਕਿੰਨਾ ਵੱਖਰਾ ਹੁੰਦਾ? ਇਹੀ ਸੋਚ ਸਾਨੂੰ ਉਹਨਾਂ ਦੀ ਵਿਰਾਸਤ ਦੀ ਅਸਲ ਕੀਮਤ ਸਮਝਾਉਂਦੀ ਹੈ।